ਸ਼੍ਰੀ ਰਾਮ ਮੰਦਿਰ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੇ ਮੱਦੇਨਜ਼ਰ ਸੋਹਾਣਾ ਦੇ ਬਦਰੀ ਨਰਾਇਣ ਮੰਦਿਰ 'ਚ ਰਾਮ ਕਥਾ ਦਾ ਆਯੋਜਨ ਕੀਤਾ ਗਿਆ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਪਹੁੰਚੀ ਤੇ ਇਸ ਸਮਾਗਮ 'ਚ ਮੋਹਾਲੀ ਤੋਂ ਹਲਕਾ ਵਿਧਾਇਕ ਕੁਲਵੰਤ ਸਿੰਘ ਨੇ ਵੀ ਸ਼ਿਰਕਤ ਕੀਤੀ। ਕੁਲਵੰਤ ਸਿੰਘ ਨੇ ਕਿਹਾ ਕਿ ਇਸ ਘੜੀ ਦਾ ਲੰਮੇ ਸਮੇਂ ਤੋਂ ਲੋਕ ਇੰਤਜ਼ਾਰ ਕਰ ਰਹੇ ਸੀ ਕਿ ਆਖਿਰ ਕਦੋਂ ਅਯੋਧਿਆ 'ਚ ਰਾਮ ਮੰਦਿਰ ਬਣੇਗਾ ਤੇ ਹੁਣ ਉਹ ਘੜੀ ਆ ਗਈ ਹੈ। ਅਸੀਂ ਸਾਰੇ ਭਾਗਾਂ ਵਾਲੇ ਹਾਂ ਕਿ ਅਸੀਂ ਇਸ ਚੀਜ਼ ਨੂੰ ਵੇਖ ਪਾ ਰਹੇ ਹਾਂ ਕਿ ਅਯੋਧਿਆ 'ਚ ਰਾਮ ਮੰਦਿਰ ਦੇ ਵਿੱਚ ਸ਼੍ਰੀ ਰਾਮ ਜੀ ਦਾ ਪ੍ਰਾਣ ਪ੍ਰਤਿਸ਼ਠਾ ਕੀਤੀ ਜਾਵੇਗੀ ਤੇ ਉਹਨਾਂ ਸਾਰਿਆਂ ਨੂੰ ਵਧਾਈ ਦਿੱਤੀ ਕਿ ਜਿਸ ਘੜੀ ਦਾ ਇੰਤਜ਼ਾਰ ਸੀ ਉਹ ਘੜੀ ਆ ਗਈ ਹੈ। ਤੇ ਇਸ ਦੇ ਨਾਲ ਸੋਹਾਣਾ ਦੇ ਬਦਰੀ ਨਰਾਇਣ ਮੰਦਿਰ 'ਚ ਦੋ ਕਮਰੇ ਹੋਰ ਬਣਾਉਣ ਦਾ ਐਲਾਨ ਵੀ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ।
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਤੁਸੀਂ ਸਾਰੇ ਜਣੇ ਕਥਾ ਦਾ ਆਨੰਦ ਮਾਣ ਰਹੇ ਹੋ ਔਰ ਮੂਰਤੀ ਸਥਾਪਨਾ ਜਿਹੜੀ ਬਾਈ ਤਰੀਕ ਨੂੰ ਅਯੋਧਿਆ ਦੇ ਵਿੱਚ ਹੋਣੀ ਹੈ, ਉਹਦੀਆਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਔਰ ਕੁਦਰਤੀ ਗੱਲ ਹੈ ਵੀ ਬਦਰੀ ਨਾਰਾਇਣ ਮੰਦਿਰ ਦੇ ਵਿੱਚ ਵੀ ਉਸੇ ਦਿਨ ਬਾਈ ਤਰੀਕ ਨੂੰ ਜਿਹੜੀ ਸ਼੍ਰੀ ਰਾਮ ਦੀ ਮੂਰਤੀ ਮੂਰਤੀ ਸਥਾਪਨਾ ਜਿਹੜੀ ਹੋਣ ਜਾ ਰਹੀ ਹੈ। ਆਪਾਂ ਸਾਰੇ ਹੀ ਬਹੁਤ ਕਿਸਮਤ ਵਾਲੇ ਹਾਂ, ਭਾਗਾਂ ਵਾਲੇ ਹਾਂ ਵੀ ਅਸੀਂ ਆਪਣੇ ਸਾਹਮਣੇ ਸਾਰਿਆਂ ਨੇ ਅਯੋਧਿਆ ਦਾ ਜਿਹੜਾ ਨਵਾਂ ਮੰਦਿਰ ਬਣ ਕੇ ਤਿਆਰ ਹੋਇਆ ਉਹ ਦੇਖਿਆ। ਇਹ ਸਾਡੀ ਕਿਸਮਤ ਦੇ ਵਿੱਚ ਸੀ ਸਾਰਿਆਂ ਦੇ ਵਿੱਚ ਵੀ ਅਸੀਂ ਆਪਣੀ ਆਪਣੀ ਮਤਲਬ ਜ਼ਿੰਦਗੀ ਦੇ ਵਿੱਚ ਇਹ ਬਣਦਾ ਦੇਖਿਆ। ਪਹਿਲਾਂ ਵੀ ਆਪਣੇ ਤੋਂ ਚਲੇ ਗਏ ਨੇ ਪੰਜ ਸੌ ਸਾਲ ਬੰਦੇ ਜਨਰੇਸ਼ਨਸ ਹੋ ਕੇ, ਤੇ ਹੋਰ ਵੀ ਆਉਣਗੀਆਂ ਹੁਣ ਬਹੁਤ ਸਾਰੀਆਂ, ਲੇਕਿਨ ਸਾਨੂੰ ਇਸ ਗੱਲ ਦਾ ਮਾਣ ਸਦਾ ਪ੍ਰਾਪਤ ਰਹੂਗਾ ਵੀ ਸ਼੍ਰੀ ਰਾਮ ਦਾ ਮੰਦਿਰ ਸੀ ਜਿਹੜਾ ਉਹ ਸਾਡੇ ਦੇਖਦੇ ਦੇਖਦੇ ਬਣਿਆ। ਤੁਹਾਨੂੰ ਸਾਰਿਆਂ ਨੂੰ ਉਹਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਪੂਰਾ ਦੇਸ਼ ਹੈ ਜਿਹੜਾ, ਪੂਰੇ ਦੇਸ਼ ਦਾ ਹਰ ਘਰ, ਹਰ ਮੰਦਿਰ ਅਯੋਧਿਆ ਬਣਿਆ ਹੋਇਆ। ਹਰ ਘਰ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਔਰ ਪੂਰੇ ਭਾਰਤ ਵਰਸ਼ ਵਿੱਚ ਹੀ ਨਹੀਂ ਬਲਕਿ ਪੂਰੇ ਦੁਨੀਆ ਦੇ ਵਿੱਚ ਦੀਵਾਲੀ ਵਾਲਾ ਮਾਹੌਲ ਬਣਿਆ ਹੋਇਆ ਹੈ ਔਰ ਸਾਰੇ ਹੀ ਬਾਈ ਤਰੀਕ ਦੀ ਉਡੀਕ ਕਰ ਰਹੇ ਨੇ ਵੀ ਕਦੋਂ ਉਹ ਦਿਨ ਆਵੇ ਤੇ ਕਦੋਂ ਅਸੀਂ ਸਾਰੇ ਖੁਸ਼ੀਆਂ ਪ੍ਰਾਪਤ ਕਰੀਏ। ਤੁਹਾਨੂੰ ਸਾਰਿਆਂ ਨੂੰ ਇਸ ਪਵਿੱਤਰ ਮੌਕੇ ਤੇ ਬਹੁਤ ਬਹੁਤ ਵਧਾਈਆਂ ਹੋਣ। ਤੁਹਾਨੂੰ ਸਾਰਿਆਂ ਨੂੰ ਜੋ ਤੁਹਾਡੀਆਂ ਮਨੋਕਾਮਨਾ ਹੈ, ਜੋ ਤੁਸੀਂ ਮਨੋਕਾਮਨਾ ਲੈ ਕੇ ਇੱਥੇ ਆਏ ਹੋ, ਉਹ ਪੂਰੀਆਂ ਕਰਨ। ਤੇ ਮੈਂ ਧੰਨਵਾਦੀ ਹਾਂ ਸ਼੍ਰੀ ਬਦਰੀਨਾਥ ਮੰਦਿਰ ਕਮੇਟੀ ਦਾ, ਜਿਨ੍ਹਾਂ ਨੇ ਮੈਨੂੰ ਹਮੇਸ਼ਾ ਹੀ ਮਾਣ ਦਿੱਤਾ ਹੈ, ਸਤਿਕਾਰ ਦਿੱਤਾ ਹੈ, ਔਰ ਅੱਜ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਮੈਨੂੰ ਇੱਥੇ ਬੁਲਾ ਕੇ ਤੇ ਤੁਹਾਡੇ ਚਰਨਾਂ ਦੇ ਨਾਲ ਸਾਰਿਆਂ ਨਾਲ ਜੋੜ ਕੇ, ਕਿਉਂਕਿ ਜਿਹੜੀ ਸੰਗਤ ਹੁੰਦੀ ਆ ਉਹ ਭਗਵਾਨ ਦਾ ਰੂਪ ਹੁੰਦੀ ਹੈ, ਤੇ ਤੁਹਾਡੇ ਵਿੱਚ ਮੈਨੂੰ ਸ਼ਾਮਲ ਕੀਤਾ ਹੈ। ਮੈਂ ਇਹਨਾਂ ਦਾ, ਮੇਰੇ ਕੋਲ ਸ਼ਬਦ ਨਹੀਂ ਮੈਂ ਧੰਨਵਾਦ ਕਰ ਸਕਾਂ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਔਰ ਮੇਰੇ ਨਾਲ ਖਾਸ ਕਰਕੇ ਵਿਕਰਮ ਜੀ, ਜਿਨ੍ਹਾਂ ਦਾ ਬੜਾ ਵੱਡਾ ਯੋਗਦਾਨ ਆ, ਸ਼ਰਮਾ ਜੀ, ਇਹਨਾਂ ਨੇ ਸਾਰਿਆਂ ਨੇ ਮਤਲਬ ਮੈਨੂੰ ਜੋ ਮਾਣ ਇੱਜ਼ਤ ਦਿੱਤਾ ਹੈ ਤੇ ਮੈਂ ਇਸ ਦਾ ਧੰਨਵਾਦ ਹਾਂ। ਤੁਹਾਨੂੰ ਇੱਕ ਵਾਰੀ ਫੇਰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਕਿ ਬਾਈ ਤਰੀਕ ਨੂੰ, ਬਾਈ ਤਰੀਕ ਆ ਜਿਹੜੀ ਉਹ ਸਾਡੇ ਇਤਿਹਾਸ ਦੇ ਵਿੱਚ ਇੱਕ ਬੜਾ ਵੱਡਾ ਦਿਨ ਆ ਤੇ ਇਹਨੂੰ ਬਹੁਤ ਵੱਡੇ ਦਿਨ ਵਜੋਂ ਯਾਦ ਕੀਤਾ ਜਾਇਆ ਕਰੂਗਾ। ਇਸ ਲਈ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਤੇ ਮੇਰੇ ਵੱਲੋਂ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ।